ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਜਦੋਂ ਵੀ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆਉਂਦਾ ਹੈ, ਉਦੋਂ ਹੀ ਕਾਮਰੇਡ ਬਿਰਤੀ ਦੇ ਪ੍ਰਚਾਰਕ ਜਿਸ ਤਰ੍ਹਾਂ ਸਰਬਜੀਤ ਧੁੰਦਾ, ਪੰਥਪ੍ਰੀਤ ਵਰਗੇ, ਇਹ ਗੁਰੂ ਸਾਹਿਬ ਮਹਾਰਾਜ ਜੀ ਦੇ ਸੁਪੁੱਤਰਾਂ ਦੇ ਉੱਪਰ ਵੀ ਤਰਕ ਕਰਦੇ ਨੇ, ਗੁਰਬਾਣੀ ਉੱਪਰ ਵੀ ਤਰਕ ਕਰਦੇ ਨੇ, ਇਤਿਹਾਸ ਉੱਪਰ ਵੀ ਤਰਕ ਕਰਦੇ ਨੇ। ਬਾਬਾ ਸ਼੍ਰੀ ਚੰਦ ਜੀ ਬਾਰੇ ਵੀ ਇਹਨਾਂ ਨੇ ਬਹੁਤ ਕੁਫਰ ਤੋਲਿਆ ਹੈ। ਉਹੋ ਜਿਹੇ ਲੋਕ ਹਨ ਜਿਹੜੇ ਸਾਹਮਣੇ ਬੈਠ ਕੇ ਇਹਨਾਂ ਨੂੰ ਸੁਣਦੇ ਹਨ। ਪਹਿਲਾਂ ਤੁਹਾਨੂੰ ਇੱਕ ਆਪਾਂ ਵੀਡੀਓ ਸੁਣਾਉਂਦੇ ਆ ਪੰਥਪ੍ਰੀਤ ਦੀ, ਫਿਰ ਆਪਾਂ ਉਸ ਨੂੰ ਜਵਾਬ ਦੇਵਾਂਗੇ। ਸੋ ਇਸ ਕਰਕੇ ਇਹੋ ਜਿਹੇ ਦੁਸ਼ਟਾਂ ਨੂੰ ਸਟੇਜ ਤੇ ਬੈਠਿਆਂ ਨੂੰ ਜ਼ਰੂਰ ਰੋਕਿਆ ਕਰੋ ਜੀ। ਇੱਕ ਵਾਰ ਆ ਵੀਡੀਓ ਜ਼ਰੂਰ ਸੁਣੋ।
ਲਹਿਣਾ ਗੁਰੂ ਬਾਬਾ ਜੀ ਦਾ ਸੁਪੁੱਤਰ ਤਾਂ ਲਹਿਣਾ ਜੀ ਹੈ, ਸ੍ਰੀ ਚੰਦ ਨਹੀਂ। ਸ੍ਰੀ ਚੰਦ ਤਾਂ ਨਲਾਇਕ ਹੈ, ਬਚਨ ਹੀ ਨਹੀਂ ਮੰਨਿਆ। ਬੋਲੋ ਸਤਨਾਮ। ਹਾਂਜੀ, ਲਹਿਣਾ ਜੀ ਸੁਪੁੱਤਰ ਨੇ, ਧਰਮ ਮੰਡਲ ਦੀ ਗੱਲ ਹੈ ਇਹ।
ਹਾਂਜੀ, ਆਪ ਜੀ ਨੇ ਆ ਵੀਡੀਓ ਸੁਣੀ ਹੈ। ਹੁਣ ਇਹਦੇ ਬਾਬਤ ਇਹ ਇੱਕ ਪੰਕਤੀ ਬਾਣੀ ਦੀ ਚੱਕਦੇ ਨੇ, ਪੁੱਤਰੀ ਕੌਲ ਨਾ ਪਾਲਿਓ, ਨੌ ਸੌ ਛਿਆਹਠ ਅੰਗ ਤੇ ਇਹ ਪੰਕਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਭੱਟ ਸਾਹਿਬਾਨ ਜੀ ਦੀ। ਸੋ ਇਹਨਾਂ ਨੇ ਕਾਮਾ ਰੌਲੀ ਪਾਉਣੀ ਹੁੰਦੀ ਹੈ, ਪਰ ਜਦੋਂ ਤੁਸੀਂ ਇਤਿਹਾਸ ਨੂੰ ਦੇਖੋਗੇ, ਗੁਰੂ ਸਾਹਿਬ ਜੀ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਵੀ ਸਤਿਕਾਰ ਕਰਦੇ ਰਹੇ, ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਵੀ ਸਤਿਕਾਰ ਕੀਤਾ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ, ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਵੀ। ਹੁਣ ਜਦੋਂ ਅਵਤਾਰ ਤੋਂ ਕਾਫੀ ਟਾਈਮ ਬਾਅਦ ਜਦੋਂ ਸਤਿਗੁਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਉਦਾਸੀ ਕਰਕੇ ਆਏ, ਤਾਂ ਉਹਨਾਂ ਨੇ ਆਪਣਾ ਜਿਹੜਾ ਚੋਲਾ ਸੀ ਉਦਾਸੀ ਮਤ ਵਾਲਾ, ਉਹ ਬਾਬਾ ਸ਼੍ਰੀ ਚੰਦ ਜੀ ਨੂੰ ਦਿੱਤਾ। ਉਹੀ ਚੋਲਾ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਪਹਿਨਿਆ। ਹੁਣ ਦੇਖੋ, ਜਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਪ੍ਰਗਟ ਹੋਏ ਨੇ।
ਉਹਨਾਂ ਦੇ ਕੰਨਾਂ ਦੇ ਵਿੱਚ ਮਾਸ ਦੀਆਂ ਮੁੰਦਰਾਂ ਨੇ, ਜਨਮ ਸਮੇਂ ਹੀ, ਅਵਤਾਰ ਸਮੇਂ ਹੀ। ਇਹ ਨਹੀਂ ਹੈ ਵੀ ਉਹਨਾਂ ਨੇ ਬਾਅਦ ਦੇ ਵਿੱਚ ਕੰਨ ਦੇ ਵਿੱਚ ਮੁੰਦਰਾਂ ਪਾਈਆਂ। ਪ੍ਰਗਟ ਹੁੰਦਿਆਂ ਸਾਰ ਉਹਨਾਂ ਦੇ ਕੰਨਾਂ ਦੇ ਵਿੱਚ ਮਾਸ ਦੀਆਂ ਮੁੰਦਰਾਂ ਨੇ ਤੇ ਸਾਰੇ ਸਰੀਰ ਦੇ ਉੱਪਰ ਵਿਭੂਤੀ ਲੱਗੀ ਹੋਈ ਹੈ। ਜਿਹੜੇ ਅੱਜ ਸਮੇਂ ਜੋਗੀ ਜਦੋਂ ਭਗਤੀ 'ਚ ਬਹਿੰਦੇ ਆ ਤਾਂ ਆਪਣੇ ਸਰੀਰ ਤੇ ਉਹ ਵਿਭੂਤੀ ਇੱਕ ਰਾਖ ਮਲਦੇ ਹਨ, ਪਰ ਬਾਬਾ ਸ਼੍ਰੀ ਚੰਦ ਜੀ ਦੇ ਉਹ ਵਿਭੂਤੀ ਪ੍ਰਗਟ ਸਮੇਂ ਤੋਂ ਹੈ। ਜਟਾਵਾਂ ਲੋਕ ਰੱਖਦੇ ਨੇ, ਪਰ ਬਾਬਾ ਸ਼੍ਰੀ ਚੰਦ ਜੀ ਦੇ ਜਟਾਵਾਂ ਪ੍ਰਗਟ ਹੋਣ ਸਮੇਂ ਤੋਂ ਨੇ। ਇੱਥੋਂ ਪਤਾ ਲੱਗਦਾ ਵੀ ਉਹਨਾਂ ਦੀ ਜਨਮਾਂ ਜਨਮਾਂ ਦੀ ਕਮਾਈ ਹੈ, ਕੋਈ ਇੱਕ ਦਿਨ ਦੀ ਕਮਾਈ ਨਹੀਂ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ, ਸ੍ਰਿਸ਼ਟੀ ਦੇ ਮਾਲਕ, ਧੰਨ ਮਾਤਾ ਸੁਲੱਖਣੀ ਜੀ, ਆਪ ਪਰਮਾਤਮਾ ਰੂਪ। ਭਾਈ ਗੁਰਦਾਸ ਜੀ ਦੀਆਂ ਵਾਰਾਂ ਪੜ੍ਹੋ। ਸਤਿਗੁਰ ਨਾਨਕ ਮਹਾਰਾਜ ਜੀ ਕਿੱਡੇ ਵੱਡੇ ਨੇ, ਉਹ ਅਕਾਲ ਪੁਰਖ ਪਰਮਾਤਮਾ ਆਪ ਹਨ। ਸੇ ਉਹਨਾਂ ਦੇ ਘਰ ਦੇ ਵਿੱਚ ਜਨਮ ਹੋਣਾ ਉਹ ਬਹੁਤ ਕਮਾਈ ਵਾਲੀ ਰੂਹ ਹੋਇਆ ਕਰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਘਰ ਦੇ ਅੰਦਰ ਤਾਂ ਕੁੱਤਿਆਂ ਵਿੱਚ ਵੀ ਤਾਕਤਾਂ ਨੇ, ਇਹ ਤਾਂ ਫਿਰ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਾਹਿਬਜ਼ਾਦੇ ਹਨ। ਸੋ ਉਹ ਇੱਕੋ ਪੰਕਤੀ ਚੱਕ ਕੇ ਜਿਹੜੇ ਵਿਰੋਧ ਕਰਦੇ ਨੇ ਉਹਨਾਂ ਨੂੰ ਆਪਾਂ ਜ਼ਰੂਰ ਜਵਾਬ ਦਿਆ ਕਰੀਏ। ਜਦੋਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਨਗਰ ਬਾਰਠ ਪਹੁੰਚੇ ਨੇ, ਇਦੋਂ ਪਹਿਲਾਂ ਦਾ ਇੱਕ ਜ਼ਿਕਰ ਮਿਲਦਾ, ਬਾਬਾ ਲਖਮੀ ਦਾਸ ਜੀ ਧੰਨ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੇ ਭਰਾ ਸ਼ਿਕਾਰ ਖੇਡ ਕੇ ਆ ਰਹੇ ਨੇ, ਹੱਥ ਦੇ ਵਿੱਚ ਉਹਨਾਂ ਦੇ ਹਿਰਨ ਹਨ। ਤਾਂ ਬਾਬਾ ਸ਼੍ਰੀ ਚੰਦ ਜੀ ਨੇ ਆਖਿਆ ਕਿ ਭਰਾ ਜੀ, ਆਹ ਤੁਸੀਂ ਜਿਹੜਾ ਸ਼ਿਕਾਰ ਕੀਤਾ, ਪਾਪ ਕੀਤਾ, ਇਹਦਾ ਲੇਖਾ ਦੇਣਾ ਪਵੇਗਾ। ਬਾਬਾ ਲਖਮੀ ਦਾਸ ਜੀ ਕਹਿਣ ਲੱਗੇ ਵੀ ਗੁਰੂ ਸਾਹਿਬ ਦੇ ਪੁੱਤਰ ਆ, ਪਰਮਾਤਮਾ ਦੇ, ਸਾਨੂੰ ਵੀ ਲੇਖਾ ਦੇਣਾ ਪਵੇਗਾ। ਤਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਕਹਿਣ ਲੱਗੇ, ਹਾਂ, ਤੁਹਾਨੂੰ ਵੀ ਲੇਖਾ ਦੇਣਾ ਪਵੇਗਾ। ਕਹਿੰਦੇ ਬਾਬਾ ਲਖਮੀ ਦਾਸ ਜੀ ਆਪਣੇ ਘਰ ਚਲੇ ਜਾਂਦੇ ਨੇ, ਇਸ਼ਨਾਨ ਪਾਣੀ ਕੀਤਾ, ਆਪਣੀ ਘਰ ਵਾਲੀ ਬੀਬੀ ਨੂੰ ਤਿਆਰ ਕੀਤਾ, ਨਾਲ ਆਪਣੇ ਛੋਟੇ ਪੁੱਤਰ ਜਿਹੜਾ ਇੱਕੋ ਇੱਕ ਪੁੱਤਰ ਹੈ ਧਰਮ ਚੰਦ, ਉਹਨੂੰ ਵੀ ਤਿਆਰ ਕੀਤਾ। ਘੋੜੇ ਦੇ ਉੱਪਰ ਬੈਠ ਜਾਂਦੇ ਨੇ। ਬਾਬਾ ਸ਼੍ਰੀ ਚੰਦ ਜੀ ਦੇ ਸਾਹਮਣੇ ਆ ਕੇ ਬਾਬਾ ਲਖਮੀ ਦਾਸ ਜੀ ਨੇ ਆਖਿਆ ਕਿ ਬਾਅਦ ਚ ਲੇਖਾ ਕੀ ਦੇਣਾ, ਅਸੀਂ ਹੁਣੀ ਲੇਖਾ ਦੇਣ ਚੱਲੇ ਆਂ। ਕਹਿੰਦੇ ਘੋੜਾ ਆਕਾਸ਼ ਵੱਲ ਨੂੰ ਕਰ ਦਿੱਤਾ। ਇਤਿਹਾਸ ਦੱਸਦਾ ਹੈ ਬਾਬਾ ਸ਼੍ਰੀ ਚੰਦ ਜੀ ਨੇ ਜਿਹੜੀ ਆਪਣੀ ਬਾਂਹ ਸੀ ਬਾਰਾਂ ਯੋਜਨ ਲੰਬੀ ਕਰ ਲਈ। ਬਾਰਾਂ ਯੋਜਨ ਮਤਲਬ ਅੜਤਾਲੀ ਮੀਲ।
ਘੱਟੋ ਘੱਟ ਸੱਠ ਕਿਲੋਮੀਟਰ ਬਣਦੇ ਨੇ। ਇੰਨੀ ਉੱਚੀ ਲੰਮੀ ਬਾਂਹ ਕਰਕੇ ਬਾਬਾ ਆਪਣੇ ਭਤੀਜੇ ਧਰਮ ਚੰਦ ਨੂੰ ਘੋੜੇ ਉੱਪਰੋਂ ਲਾਹ ਲਿਆ। ਬਾਬਾ ਲਖਮੀ ਦਾਸ ਜੀ ਤੇ ਉਹਨਾਂ ਦੇ ਘਰੋਂ ਇਸੇ ਤਰ੍ਹਾਂ ਸੱਚਖੰਡ ਚਲੇ ਗਏ। ਫਿਰ ਧਰਮ ਚੰਦ ਦਾ ਪਾਲਣ ਪੋਸ਼ਣ ਵੀ ਬਾਬਾ ਸ਼੍ਰੀ ਚੰਦ ਜੀ ਨੇ ਕੀਤਾ। ਹੁਣ ਤਿੰਨੋਂ ਜਾਣੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ, ਭਾਈ ਕਮਾਲੀਆ ਜੀ ਜੋ ਆਪ ਜੀ ਦਾ ਪਿਆਰਾ ਸਿੱਖ ਸੀ, ਤੇ ਆਪ ਜੀ ਦੇ ਭਤੀਜੇ ਧਰਮ ਚੰਦ। ਬਾਠ ਨਗਰ ਦੇ ਵਿੱਚ ਪਹਿਲਾਂ ਵੀ ਜੋਗੀ ਰਹਿੰਦੇ ਸਨ। ਇਹ ਗੁਰਦਾਸਪੁਰ ਨਗਰ ਦੇ ਵਿੱਚ ਆਉਂਦਾ ਹੈ, ਜਿੱਥੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਬਾਹਠ ਸਾਲ ਤਪ ਕੀਤਾ ਹੈ। ਜਦੋਂ ਬਾਬਾ ਜੀ ਇਹ ਨਗਰ ਵਿੱਚ ਆਏ, ਇੱਥੋਂ ਇੱਕ ਜੋਗੀ ਨੂੰ ਵੀ ਪਤਾ ਲੱਗ ਗਿਆ। ਤਾਂ ਜੋਗੀ ਨੇ ਆਪਣੇ ਸੇਵਕ ਨੂੰ ਇੱਕ ਅੰਬ ਦਿੱਤਾ ਤੇ ਕਹਿੰਦਾ ਜਾ ਕੇ ਉਹਨਾਂ ਨੂੰ ਅੰਬ ਦੇ ਆ, ਤੇ ਨਾਲ ਹੀ ਉਹਨਾਂ ਨੂੰ ਸਮਝ ਪੈ ਜਾਵੇਗੀ ਵੀ ਇੱਥੋਂ ਚਲੇ ਜਾਓ, ਇੱਥੇ ਤੁਹਾਡਾ ਜ਼ੋਰ ਨਹੀਂ ਚੱਲਣਾ। ਕਹਿੰਦੇ ਜਦੋਂ ਇੱਕ ਅੰਬ ਲੈ ਕੇ ਬਾਬਾ ਸ਼੍ਰੀ ਚੰਦ ਜੀ ਦੇ ਕੋਲ ਪਹੁੰਚਿਆ ਤਾਂ ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ ਵੀ ਅਸੀਂ ਤਿੰਨ ਜਾਣੇ ਆ, ਤਿੰਨ ਅੰਬ ਸਾਨੂੰ ਚਾਹੀਦੇ ਆ, ਇੱਕ ਅੰਬ ਦੀ ਲੋੜ ਨਹੀਂ। ਕਹਿੰਦੇ ਉਹ ਸੇਵਕ ਵਾਪਸ ਮੁੜਿਆ, ਜਾ ਕੇ ਆਪਣੇ ਗੁਰੂ ਨੂੰ ਦੱਸਿਆ ਵੀ ਉਹ ਤਾਂ ਤਿੰਨ ਅੰਬ ਕਹਿੰਦੇ ਨੇ। ਤਾਂ ਉਹ ਕਹਿੰਦੇ ਵੀ ਜੇ ਉਹ ਐਡਾ ਹੀ ਅਵਤਾਰ ਹੈ ਤਾਂ ਇਹਦੇ ਹੀ ਤਿੰਨ ਅੰਬ ਕਰ ਲਵੇ। ਜਦੋਂ ਇਹ ਕਹਿੰਦੇ ਬੋਲਿਆ, ਜਾ ਕੇ ਉਸੇ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੂੰ ਦੱਸ ਦਿੱਤਾ। ਫਿਰ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਉਹ ਅੰਬ ਨੂੰ ਆਪਣਾ ਜਿਹੜਾ ਉਹਨਾਂ ਦਾ ਕੱਪੜਾ ਹੁੰਦਾ ਸੀ, ਕਹਿੰਦੇ ਉਹ ਕੱਪੜੇ ਦੇ ਵਿੱਚ ਨਿਚੋੜ ਲਿਆ। ਨਿਚੋੜ ਕੇ ਸੰਗਤ ਵੀ ਬੈਠੀ ਹੈ, ਪੰਜ ਛੇ ਖੇਤਾਂ ਦੇ ਵਿੱਚ ਉਹਦਾ ਸਿੱਟਾ ਦੇ ਦਿੱਤਾ। ਜਿਹੜੀ ਗੁਥਲੀ ਸੀ ਜਿੱਥੇ ਅੱਜ ਵੀ ਬਾਬਾ ਜੀ ਦਾ ਧੂਣਾ ਲੱਗਿਆ ਹੋਇਆ ਹੈ, ਉਹ ਗੁਥਲੀ ਉੱਥੇ ਦੱਬ ਦਿੱਤੀ। ਤੇ ਦੂਜੇ ਦਿਨ ਜਦੋਂ ਸੰਗਤਾਂ ਆਈਆਂ ਨੇ, ਰਾਤੋਂ ਰਾਤ ਪੰਜ ਛੇ ਕਿੱਲ ਕਿੱਲਿਆਂ ਦੇ ਵਿੱਚ ਅੰਬਾਂ ਦੇ ਬਾਗ ਨੇ ਤੇ ਅੰਬ ਲੱਗੇ ਹੋਏ ਨੇ। ਤੇ ਜਿੱਥੇ ਬਾਬਾ ਜੀ ਦਾ ਧੂਣਾ ਸੀ, ਜਿੱਥੇ ਗੁਥਲੀ ਗੱਡੀ ਸੀ, ਉੱਥੇ ਬਾਰਾਂ ਮਹੀਨੇ ਤੀਹ ਦਿਨ ਅੱਜ ਵੀ ਅੰਬ ਲੱਗਦੇ ਨੇ। ਸੋ ਐਸੀ ਕਿਰਪਾ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦੀ ਹੋਈ। ਸਮਾਂ ਆਇਆ, ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ, ਜਿਨ੍ਹਾਂ ਦਾ ਅੱਜ ਗੁਰਤਾ ਗੱਦੀ ਦਿਵਸ ਵੀ ਹੈ। ਸੋ ਲੱਖ ਲੱਖ ਮੁਬਾਰਕਾਂ ਸੰਗਤਾਂ ਨੂੰ। ਤੇ ਜਦੋਂ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੂੰ ਪਤਾ ਲੱਗਿਆ ਵੀ ਹੁਣ ਚੌਥੇ ਗੁਰੂ ਬੈਠੇ ਨੇ, ਚਲੋ ਜਾ ਕੇ ਦੇਖੀਏ। ਕਹਿੰਦੇ ਜਦੋਂ ਦਰਬਾਰ ਦੇ ਵਿੱਚ ਆਏ ਬਾਬਾ ਸ਼੍ਰੀ ਚੰਦ ਮਹਾਰਾਜ, ਜਟਾਵਾਂ ਨੇ ਦਾੜਾ ਵਧਿਆ ਹੋਇਆ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਉੱਠ ਕੇ ਚਰਨਾਂ ਤੇ ਢਹਿਣ ਲੱਗੇ ਨੇ ਬਾਬਾ ਸ਼੍ਰੀ ਚੰਦ ਮਹਾਰਾਜ। ਕਹਿੰਦੇ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਨੇ ਰੋਕ ਲਿਆ ਤੇ ਫਿਰ ਨਾਲੇ ਬਚਨ ਵੀ ਕੀਤਾ ਵੀ ਆਹੀ ਨਿਮਰਤਾ ਕਰਕੇ ਗੱਦੀ ਮਿਲ ਗਈ ਹੈ। ਹੁਣ ਜਿਹੜੇ ਇੱਥੇ ਤਰਕ ਕਰਦੇ ਆ ਜੀ, ਇਹਨਾਂ ਨੂੰ ਤਾਂ ਪੁੱਤਰਾਂ ਨੂੰ ਗੁਰਤਾ ਗੱਦੀ ਨਹੀਂ ਮਿਲੀ, ਪੁੱਤਰਾਂ ਨੇ ਬਚਨ ਨਹੀਂ ਕਮਾਏ, ਗੱਦੀ ਤਾਂ ਫਿਰ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਨੂੰ ਵੀ ਨਹੀਂ ਮਿਲੀ। ਹੋਰ ਕਿੰਨੇ ਸੇਵਕ ਹੋਏ ਨੇ ਗੁਰੂ ਸਾਹਿਬ ਦੇ, ਕੀ ਗੱਲ ਉਹ ਪੂਰੇ ਨਹੀਂ ਸਨ? ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਇੱਕ ਸੌ ਤੇਰਾਂ ਸਾਲ ਸੇਵਾ ਕੀਤੀ ਹੈ।
ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਛੇਵੇਂ ਜਾਮੇ ਤੱਕ। ਸੋ ਇਸੇ ਤਰ੍ਹਾਂ ਅਨੇਕਾਂ ਸਿੱਖ ਹੋਏ ਨੇ, ਅਨੇਕਾਂ ਭਗਤ ਹੋਏ ਨੇ। ਗੁਰਤਾ ਗੱਦੀ ਦੀ ਜਿਹੜੀ ਰੀਤੀ ਹੈ, ਇਹ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਜਾਣਦੇ ਹਨ। ਕਹਿੰਦੇ ਉਹ ਸਮਾਂ ਸੀ ਜਦੋਂ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਜਲੰਧਰ ਦੇ ਵਿੱਚ ਬਾਬਾ ਜੀ ਨੇ ਦੀਵਾਨ ਲਾਇਆ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ। ਉੱਥੇ ਕਹਿੰਦੇ ਜਦੋਂ ਸੈਕਟਰੀ ਸਟੇਜ ਤੋਂ ਬੋਲ ਰਿਹਾ ਸੀ, ਕਹਿੰਦਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਦਾਂ ਉਪਕਾਰ ਕੀਤੇ, ਦੁਨੀਆ ਦੇ ਵਿੱਚ ਇਦਾਂ ਹੋਇਆ, ਪਰ ਉਹਨਾਂ ਦੇ ਪੁੱਤਰ ਕਹਿਣੇ ਵਿੱਚ ਨਹੀਂ ਸੀ। ਫਿਰ ਬਾਬਾ ਜੀ ਜਦੋਂ ਕਥਾ ਕਰਨ ਲੱਗੇ, ਬਾਬਾ ਜੀ ਕਹਿਣ ਲੱਗੇ, ਭਾਈ ਜੇ ਕੋਈ ਪੁਰਸ਼ ਚੰਗਾ ਹੋਵੇ, ਉਹਦੀ ਨਿੰਦਿਆ ਕਰਨੀ ਹੋਵੇ ਤਾਂ ਇੱਕੋ ਸ਼ਬਦ ਕਹਿ ਦਿਓ, ਭਾਈ ਬੰਦਾ ਤਾਂ ਚੰਗਾ ਸੀ ਪਰ ਬੱਚੇ ਕਹਿਣੇ 'ਚ ਨਹੀਂ ਸੀ। ਇਹ ਨਿੰਦਿਆ ਹੋਈ ਜਾਂ ਉਪਮਾ ਹੋਈ? ਇਹ ਨਿੰਦਿਆ ਹੈ। ਤਾਂ ਫਿਰ ਉਸ ਵੇਲੇ ਬਾਬਾ ਸ੍ਰੀ ਚੰਦ ਮਹਾਰਾਜ ਦਾ ਇਤਿਹਾਸ ਬਾਬਾ ਈਸ਼ਰ ਸਿੰਘ ਜੀ ਨੇ ਉੱਥੇ ਸੁਣਾਇਆ, ਗੁਰੂ ਨਾਨਕ ਦੇਵ ਮਹਾਰਾਜ ਦੀ ਮਹਿਮਾ ਦੱਸੀ। ਸੋ ਐਸੀ ਕਿਰਪਾ ਸੀ। ਪੰਜਵੇਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਦਰਸ਼ਨ ਕੀਤੇ। ਜਦੋਂ ਛੇਵੇਂ ਪਾਤਸ਼ਾਹ ਪੰਜਾਂ ਪੁੱਤਰਾਂ ਨੂੰ ਤੇ ਨਾਲ ਬੀਬੀ ਬੀਰੋ ਜੀ ਨੂੰ, ਆਪਣੀ ਬੇਟੀ ਨੂੰ ਨਾਲ ਲੈ ਕੇ ਬਾਬਾ ਸ੍ਰੀ ਚੰਦ ਮਹਾਰਾਜ ਦੇ ਦਰਸ਼ਨ ਕਰਨ ਗਏ। ਕਾਫੀ ਸਮਾਂ ਬਾਬਾ ਸ੍ਰੀ ਚੰਦ ਮਹਾਰਾਜ ਸਮਾਧੀ ਵਿੱਚ ਰਹੇ, ਪਰ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਸਾਹਿਬ ਪਾਤਸ਼ਾਹ ਮਹਾਰਾਜ ਉੱਥੇ ਹੀ ਬੈਠੇ ਰਹੇ। ਲੰਗਰਾਂ 'ਚ ਸੇਵਾ ਕੀਤੀ ਪਰ ਵਾਪਸ ਨਹੀਂ ਮੁੜੇ। ਕੁਝ ਸਮਾਂ ਬਤੀਤ ਹੋਇਆ, ਫਿਰ ਅੱਜ ਭਾਈ ਕਮਾਲੀਆ ਜੀ ਨੂੰ ਕਹਿ ਕੇ ਛੇਵੇਂ ਪਾਤਸ਼ਾਹ ਕੋਲ ਬੇਨਤੀ ਕੀਤੀ ਵੀ ਆਓ। ਛੇਵੇਂ ਪਾਤਸ਼ਾਹ ਕਹਿੰਦੇ ਕੋਲ ਆਏ ਤਾਂ ਬਾਬਾ ਸ੍ਰੀ ਚੰਦ ਮਹਾਰਾਜ ਕਹਿਣ ਲੱਗੇ ਵੀ ਆਪ ਜੀ ਦੇ ਕਿੰਨੇ ਪੁੱਤਰ ਹਨ? ਕਹਿੰਦੇ ਮਹਾਰਾਜ ਪੰਜ ਨੇ। ਕਹਿੰਦੇ ਫਿਰ ਸਾਡਾ ਵੀ ਹੈ ਕੋਈ? ਕਹਿੰਦੇ ਫਿਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ, ਜਿਨ੍ਹਾਂ ਦਾ ਵਿਆਹ ਹੋ ਚੁੱਕਿਆ ਸੀ, ਉਹ ਬਾਬਾ ਸ੍ਰੀ ਚੰਦ ਜੀ ਨੂੰ ਉਹਨਾਂ ਦੀ ਬਾਂਹ ਫੜਾ ਦਿੱਤੀ। ਸੋ ਇਸੇ ਤਰ੍ਹਾਂ ਦੂਜੇ ਮੁਖੀ ਬਾਬਾ ਸ੍ਰੀ ਚੰਦ ਜੀ ਤੋਂ ਬਾਅਦ ਬਾਬਾ ਗੁਰਦਿੱਤਾ ਜੀ ਹੋਏ, ਜਿਹੜੇ ਛੇਵੇਂ ਪਾਤਸ਼ਾਹ ਦੇ ਸਾਹਿਬਜ਼ਾਦੇ ਸਨ। ਸੋ ਇਸੇ ਤਰ੍ਹਾਂ ਜੰਗਾਂ ਯੁੱਧਾਂ ਦੇ ਵਿੱਚ ਵੀ ਉਦਾਸੀ ਸਾਧੂ ਜੰਗ ਦੇ ਮੈਦਾਨ ਅੰਦਰ ਜੂਝਦੇ ਰਹੇ ਨੇ। ਜਦੋਂ ਦਸਵੇਂ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ, ਉਸ ਵੇਲੇ ਵੀ ਨਿਰਮਲ ਉਦਾਸੀ ਸਾਧੂ ਨੂੰ ਮਹਾਰਾਜ ਨੇ ਬਚਨ ਕੀਤੇ ਕਿ ਇਸ ਥੜੇ ਤੇ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੰਸਕਾਰ ਕੀਤਾ ਗਿਆ ਸੀ, ਇੱਥੇ ਭਾਈ ਦੀਵਾ ਜੋਤ ਜਗਦੀ ਰੱਖੀਂ। ਸੋ ਇਸੇ ਤਰ੍ਹਾਂ ਉਹ ਉਦਾਸੀ ਸਾਧੂ ਉੱਥੇ ਸੇਵਾ ਕਰਦਾ ਰਿਹਾ। ਸੋ ਅੱਜ ਵੀ ਸੰਗਤਾਂ ਗੁਰੂ ਸਾਹਿਬ ਜੀ ਦੇ ਪੁੱਤਰ, ਚਾਹੇ ਬਾਬਾ ਰਾਮ ਰਾਏ ਹੋਵੇ, ਕੋਈ ਵੀ ਗੁਰੂ ਕੇ ਪੁੱਤਰਾਂ ਦੀ ਨਿੰਦਿਆ ਨਹੀਂ ਕਰਦਾ। ਗੁਰੂ ਸਾਹਿਬ ਨੇ ਕਹਿ ਦਿੱਤਾ ਸੀ ਬਾਬਾ ਰਾਮ ਰਾਏ ਨੂੰ ਵੀ ਸਾਡੇ ਮੱਥੇ ਨਾ ਲੱਗੀਂ, ਮੱਥੇ ਲੱਗਿਆ ਵੀ ਨਹੀਂ, ਪਰ ਜਦੋਂ ਉਹਦੇ ਹੀ ਮਸੰਦਾਂ ਨੇ ਬਾਬਾ ਰਾਮ ਰਾਏ ਨੂੰ ਸੰਸਕਾਰ ਕਰ ਦਿੱਤਾ ਸਮਾਧੀ ਦੇ ਵਿੱਚ ਬੈਠੇ ਨੂੰ, ਫਿਰ ਦਸਵੇਂ ਪਾਤਸ਼ਾਹ ਕੋਲ ਬਾਬਾ ਰਾਮ ਰਾਏ ਦੇ ਘਰੋਂ ਬੀਬੀ ਚੱਲ ਕੇ ਗਈ, ਮਹਾਰਾਜ ਕਿਰਪਾ ਕਰੋ, ਇਹ ਮਸੰਦਾਂ ਨੇ ਬਹੁਤ ਕਹਿਰ ਕਮਾਇਆ। ਤਾਂ ਮਸੰਦਾਂ ਤੋਂ ਬਦਲਾ ਛੇਵੇਂ ਪਾਤਸ਼ਾਹ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ ਸ੍ਰੀ ਆਪਣੇ ਹਰਿਦੁਆਰ ਸਾਹਿਬ ਦੇ ਨੇੜੇ ਨਗਰ ਪੈਂਦਾ ਹੈ, ਉੱਥੇ ਸਤਿਗੁਰ ਸੱਚੇ ਪਾਤਸ਼ਾਹ ਨੇ ਫਿਰ ਉਹਨਾਂ ਨੂੰ ਲੂਣਾ ਕੀਤਾ ਸੀ। ਇਸੇ ਤਰ੍ਹਾਂ ਮਹਾਰਾਜ ਜੀ ਨੇ ਉਹਨਾਂ ਤੋਂ ਬਦਲਾ ਲਿਆ। ਮਸੰਦ ਸਾੜੇ ਸਨ। ਇਹ ਮਸੰਦ ਕਿਹੜੇ ਸਨ? ਜਦੋਂ ਪੌਂਟਾ ਸਾਹਿਬ ਦੀ ਜੰਗ ਹੋਈ ਸੀ, ਉਦੋਂ ਮਹਾਰਾਜ ਨੇ ਕਹਿ ਦਿੱਤਾ ਸੀ, ਭਾਈ ਜਿਹੜੇ ਵੀ ਮੁਸਲਮਾਨ ਮਰੇ ਹਨ ਉਹਨਾਂ ਨੂੰ ਦੱਬ ਦਿਓ, ਜਿਹੜੇ ਸਿੰਘ ਸਿੱਖ ਸ਼ਹੀਦ ਹੋਏ ਨੇ ਉਹਨਾਂ ਦਾ ਸਸਕਾਰ ਕਰ ਦਿਓ। ਤਾਂ ਦਸਵੇਂ ਪਾਤਸ਼ਾਹ ਵਾਪਸ ਆ ਗਏ, ਕਿਉਂਕਿ ਬਾਬਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ। ਤੇ ਇਧਰੋਂ ਸਿੱਖਾਂ ਨੇ ਆਖਿਆ ਵੀ ਕਿਹੜਾ ਇੰਨੀਆਂ ਕਬਰਾਂ ਪੁੱਟੇਗਾ, ਉਹ ਮੁਸਲਮਾਨਾਂ ਦਾ ਵੀ ਨਾਲ ਹੀ ਸਸਕਾਰ ਕਰ ਦਿੱਤਾ। ਦਸਵੇਂ ਪਾਤਸ਼ਾਹ ਨੂੰ ਪਤਾ ਲੱਗਿਆ, ਮਹਾਰਾਜ ਕਹਿੰਦੇ ਭਾਈ ਬਹੁਤ ਗਲਤ ਕੀਤਾ, ਹੁਣ ਇਹ ਲੋਕ ਆਉਣਗੇ ਸਿੱਖ ਧਰਮ ਦੇ ਵਿੱਚ, ਇਹਨਾਂ ਦੇ ਦਾੜ੍ਹੀ ਕੇਸ ਵੀ ਹੋਣਗੇ, ਇਹਨਾਂ ਦਾ ਬਾਣਾ ਵੀ ਹੋਵੇਗਾ ਸਿੱਖੀ ਵਾਲਾ, ਪਰ ਇਹਨਾਂ ਦੀ ਜ਼ਬਾਨ ਤੇ ਇਹਨਾਂ ਦੀ ਕਲਮ ਇਹ ਮਸੰਦਾਂ ਦੀ ਤਰ੍ਹਾਂ ਚੱਲੇਗੀ। ਸੋ ਅੱਜ ਵੀ ਉਹ ਮਸੰਦ ਨੇ, ਇਹ ਮਸੰਦ ਲੋਕ ਹਨ। ਸੋ ਜਦੋਂ ਵੀ ਕੋਈ ਗੁਰੂ ਸਾਹਿਬ ਦੇ ਪੁੱਤਰਾਂ ਦੀ ਨਿੰਦਿਆ, ਗੁਰੂ ਇਤਿਹਾਸ ਦੀ ਨਿੰਦਿਆ, ਗੁਰਬਾਣੀ ਦੀ ਨਿੰਦਿਆ ਕਰਦਾ, ਉਹਨੂੰ ਸਟੇਜ ਤੇ ਹੀ ਘੇਰਿਆ ਕਰੋ। ਪੰਥਪ੍ਰੀਤ ਇਟਲੀ 'ਚ ਵੀ ਆਉਂਦਾ ਰਿਹਾ, ਤਿੰਨ ਵਾਰ ਇਹਨੂੰ ਇਟਲੀ ਦੇ ਵਿੱਚੋਂ ਦਬੱਲਿਆ। ਜਰਮਨ ਦੇ ਵਿੱਚ ਬੀਬੀਆਂ ਨੇ ਤੇ ਗਮਲੇ ਵੀ ਸਿੱਟੇ, ਪਰ ਇਹ ਵਿਚਾਰ ਲਈ ਨਹੀਂ ਬੈਠਾ। ਇਹੋ ਜਿਹੇ ਲੋਕ ਵਿਚਾਰ ਵਿੱਚ ਨਹੀਂ ਬਹਿੰਦੇ, ਬਸ ਆਪਣੀਆਂ ਹੀ ਗੱਲਾਂ ਕਰਕੇ ਗੁਰੂ ਸਾਹਿਬ ਦੀ ਨਿੰਦਿਆ ਕਰਕੇ ਤੁਰਦੇ ਬਣਦੇ ਨੇ ਤੇ ਲੋਕਾਂ ਦੀ ਸਰਧਾ ਭਾਵਨਾ ਖਤਮ ਕਰ ਦਿੰਦੇ ਨੇ। ਮਹਾਰਾਜ ਦਸਮ ਦੀ ਬਾਣੀ ਵਿੱਚ ਕਹਿੰਦੇ ਹਨ, ਭਾਵਨਾ ਵਿਹੀਨ ਕੈਸੇ ਪਾਵੇ ਜਗਦੀਸ਼ ਕੋ। ਮਹਾਰਾਜ ਕਹਿੰਦੇ ਉਹ ਭਾਈ ਭਾਵਨਾ ਤੋਂ ਬਿਨਾਂ ਮਿਲਦਾ ਨਹੀਂ ਹੈ। ਸੋ ਹੋਈਆਂ ਅਨੇਕਾਂ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਣੀ ਜੀ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।